ਚੱਲ ਜਿਹੜਾ ਅੱਜ ਮੈਂ ਕੰਮ ਕੀਤਾ ਵਾ ਨਾ, ਮੇਰੇ ਮਨ ਤੋਂ ਬੋਝ ਹੀ ਲੱਥ ਗਿਆ ਵਾ। ਕਿੱਡੇ ਚਾਵਾਂ ਨਾਲ ਫਿਰਨ ਡਈ ਆ ਹੈ ਵੀ ਹੁਣ ਮੈਂ ਨਰਸ ਲੱਗ ਜਾਣਾ ਵਾ। ਜੀਵਨ ਦੇ ਹੁੰਦਿਆਂ ਇਹ ਤੇ ਕਦੇ ਸੋਚ ਵੀ ਨਾ। ਜੇ ਕਿਤੇ ਮੇਰੇ ਨਾਲ ਸਲਾਹ ਕਰਦੀ, ਮੇਰੀ ਰਾਏ ਪੁੱਛਦੀ ਤੇ ਹੋ ਸਕਦਾ ਸੀ ਕਿਤੇ ਮੈਂ ਹਾਂ ਕਰ ਹੀ ਦਿੰਦੀ। ਹੈ ਐਡੀ ਮਾੜੀ ਥੋੜਾ ਵਾ ਮੈਂ, ਜਿੰਨੀ ਮਾੜੀ ਤੁਸੀਂ ਮੈਨੂੰ ਬਣਾਉਣ ਡੇ ਜੇ। ਹੁਣ ਨਾ ਮੇਰੇ ਢਿੱਡ 'ਚ ਵਲੇਟ ਜੇ ਫਿਰਨ ਡਏ ਆ। ਮੇਰਾ ਜੀ ਕਹਿੰਦਾ ਵੀ ਛੇਤੀ ਜਾ ਕੇ ਪ੍ਰਭ ਨੂੰ ਦੱਸ ਕੇ ਆਵਾਂ। ਚੱਲ ਆ ਆਣ ਕੇ ਜੋੜੂੰਗੀ, ਪਹਿਲਾਂ ਜਾ ਕੇ ਉਹਨੂੰ ਦੱਸ ਹੀ ਆਵਾਂ। ਪ੍ਰਭ ਭੈਣ।
ਕੌਣ ਜੀਵਨ?
ਹਾਂਜੀ, ਆਜੋ ਆਜੋ, ਆ ਗਈ ਆ ਗਈ।
ਘਰੇ ਹੀ ਆ। ਲੈ ਆਹੋ ਕਿ ਠੀਕ ਵਾ, ਤੂੰ ਸੁਣਾ?
ਹੋਰ ਸੁਣਾ ਭੈਣ, ਠੀਕ ਵਾ? ਮੈਂ ਬੜੀ ਵਧੀਆ।
ਅੱਜ ਤੇ ਬੜੀ ਖੁਸ਼ ਵਾਂ, ਕੀ ਗੱਲ ਵਾ?
ਗੱਲ ਹੀ ਖੁਸ਼ੀ ਵਾਲੀ ਆ।
ਹੈਂ, ਕੀ ਲੱਭਾ ਨਵਾਂ ਅੱਜ?
ਲੱਭ ਹੀ ਗਿਆ ਵਾ ਨਵਾਂ। ਪਹਿਲਾਂ ਤੂੰ ਮੈਨੂੰ ਦੱਸ, ਜਿਹੜਾ ਕੰਮ ਮੈਂ ਤੈਨੂੰ ਕਿਹਾ ਸੀ ਕੀਤਾ ਕਿ ਨਹੀਂ?
ਹੂੰ। ਨਹੀਂ ਬਥੇਰਾ ਕਪੱਤ ਪਾਇਆ ਮੈਂ ਆਣ ਕੇ, ਤੈਨੂੰ ਕੀ ਪਤਾ ਵਾ? ਮੈਂ ਤਾਂ ਆਪਣੇ ਘਰ 'ਚ ਪੂਰਾ ਕਲੇਸ਼ ਪਾਤਾ, ਮੈਂ ਤਾਂ ਗਲ ਪੈ ਗਈ ਆਉਂਦਿਆਂ ਹੀ। ਮੈਂ ਵੀ ਤੇਰੀ ਹਿੰਮਤ ਕਿੱਦਾਂ ਪਈ ਆ, ਹੈਂ?
ਅੱਛਾ।
ਪਹਿਲਾਂ ਮੇਰੇ ਨਾਲ ਸਲਾਹ ਕਰਦੇ, ਹੈਂ, ਮੇਰੇ ਕੋਲ ਪੁੱਛਦੇ ਤੇ ਫਿਰ ਤੁਸੀਂ ਤੁਰਦੇ।
ਹੂੰ।
ਤੁਸੀਂ ਉਹਦੀ ਨੂੰਹ ਨੂੰ ਨੌਕਰੀ ਦਵਾ ਕੇ ਦੱਸਿਓ ਕਿੱਦਾਂ ਦਵਾਉਂਦੇ ਜੇ। ਜਾਂ ਤਾਂ ਫਿਰ ਮੈਂ ਕਿਹਾ ਮੈਂ ਘਰ ਚ ਰਹੂੰਗੀ ਜਾਂ ਫਿਰ ਤੁਸੀਂ ਲੋ- ਨੌਕਰੀਆਂ ਦਵਾ ਲਓ। ਜੇ ਮੈਂ ਉਹਨੂੰ ਦਵਾਉਣੀ ਤੇ ਪਿੰਡ 'ਚ ਕਈ ਨੌਹਾਂ ਜਿਹੜੀਆਂ ਏਦਾਂ ਤੁਰੀਆਂ ਫਿਰਦੀਆਂ ਵਾ, ਜਿਨ੍ਹਾਂ ਕੋਲ ਪੜ੍ਹੀਆਂ ਲਿਖੀਆਂ ਵਾ ਤੇ ਨੌਕਰੀਆਂ ਹੈ ਨਹੀਂ ਆ, ਤੇ ਫਿਰ ਉਹਨਾਂ ਨੂੰ ਦਵਾਓ ਨਾਲ, ਹੈਂ। ਲੋਕ ਭਲਾਈ ਕਰਨੀ ਆ ਤੇ ਫਿਰ ਚੰਗੀ ਤਰ੍ਹਾਂ ਕਰੋ।
ਆਹੋ ਠੀਕ ਵਾ।
ਇਹ ਵਿਚਾਰੀ ਗਰੀਬ ਆ, ਆਹ ਵਿਚਾਰੀ ਗਰੀਬ ਆ।
ਆ ਭਲਾ ਕਰਨਾ ਤੇ ਲਾਂਬੇ ਸ਼ਾਂਬੇ ਕਰ।
ਮੈਂ ਕਿਹਾ ਗਰੀਬ ਇਹੋ ਹੀ ਆ, ਗਰੀਬ ਬੜੀਆਂ ਪਿੰਡ ਵਿੱਚ ਫਿਰਦੀਆਂ ਵਾ।
ਹੂੰ ਹੂੰ। ਆਹੋ।
ਬੜੀ ਕਲਾ ਪਾਈ ਮੈਂ ਆ ਤੇ ਮੁੜ ਕੇ ਬੁੜਬੁੜ ਕਰਦਾ ਨਿਕਲ ਗਿਆ ਘਰੋਂ। ਨਿਕਲ ਜਾ, ਮੈਂ ਕਿਹਾ ਕੋਈ ਗੱਲ ਨਹੀਂ ਆ।
ਤੈਨੂੰ ਇੱਕ ਗੱਲ ਦੱਸਾਂ, ਇਹ ਵੀ ਬੜੀ ਆਕੜ ਖੁਰਾਈ ਓ, ਪੂਰੀ ਆਕੜ ਰੱਖਦਾ ਵਾ।
ਹਾਂ।
ਜੇ ਤੇਰੀ ਮੰਨ ਜੂਗਾ ਨਾ ਤੇ ਮੇਰਾ ਨਾਮ ਵਟਾ ਲਈ।
ਹੂੰ। ਨਹੀਂ ਨਾ ਮੰਨੂਗਾ ਤੇ ਮੈਂ ਕਿਹੜੀ ਘੱਟ ਵਾਂ, ਮੈਂ ਵੀ ਫਿਰ ਪੂਰਾ ਕਲੇਸ਼ ਪਾ ਕੇ ਰੱਖੂੰਗੀ।
ਚੱਲ ਤੈਨੂੰ ਕਲੇਸ਼ ਪਾਉਣ ਦੀ ਲੋੜ ਨੀਗੀ, ਇਹ ਕੰਮ ਮੈਂ ਆਪੇ ਆਸਾਨ ਕਰ ਲਿਆ ਵਾ।
ਹਾਂ। ਲੈ ਕੀ ਕੀਤਾ ਹੀ ਹੁਣ ਤੂੰ?
ਕਰਨਾ ਕੀ ਸੀ?
ਹੂੰ।
ਜਦੋਂ ਇਹ ਤੇ ਇਹਦਾ ਪਿਓ ਡੇ ਸਲਾਹਾਂ ਕਰਨ ਕਿ ਉਹਦੇ ਸਰਟੀਫਿਕੇਟ ਲੈ, ਤੇ ਮੈਂ ਰੱਖਿਆ ਧਿਆਨ, ਤੇ ਦਲਜੀਤ ਨੇ ਜਦੋਂ ਲਿਆ ਕੇ ਫੜਾਏ ਸਰਟੀਫਿਕੇਟ ਤੇ ਸਨੀ ਚਲ ਗਿਆ ਪਰੇ ਨੂੰ, ਤੇ ਮੈਂ ਫਟਾਫਟ ਜਾ ਕੇ ਜਿਹੜਾ ਹੈਗਾ ਸੀ ਨਾ, ਪਤਾ ਨਹੀਂ ਵਧੀਆ ਕੋਈ ਸਰਟੀਫਿਕੇਟ ਚੰਗਾ ਹੀ, ਹੁਣ ਮੈਨੂੰ ਤਾਂ ਲੱਗਦਾ ਕੰਮ ਹੀ ਸਾਰਾ ਉਹਦਾ ਹੀ ਹੋਣਾ, ਫੜ ਕੇ ਲੁਕਾ ਲਿਆ ਮੈਂ ਵੀ।
ਅੱਛਾ। ਅੱਛਾ। ਹੂੰ। ਹੂੰ। ਅੱਛਾ। ਲੈ ਦੱਸ ਕੁੜੇ, ਤੈਨੂੰ ਵੇਖਿਆ ਨੀ ਕਿਸੇ ਨੇ?
ਆਹੋ, ਮੈਨੂੰ ਕਿਹਨੇ ਵੇਖਣਾ ਸੀ, ਲੈ ਦੱਸ ਹੈਂ।
ਹਾਂ। ਨਹੀਂ ਹੁਣ ਤੂੰ ਕਿੱਥੇ ਰੱਖਿਆ ਉਹ?
ਉਹ ਵੀ ਰੱਖ ਹੀ ਦਿੱਤਾ ਕਿਤੇ, ਕੋਈ ਗੱਲ ਨਹੀਂ, ਟਾਈਮ ਆਉਣ ਤੇ ਦੱਸੂਗੀ।
ਮੇਰੀ ਗੱਲ ਸੁਣ, ਜੇ ਉਹਨਾਂ ਨੂੰ ਪਤਾ ਲੱਗ ਗਿਆ ਤੇ ਤੈਨੂੰ ਕਿਸੇ ਨੇ ਵੇਖਿਆ ਤਾਂ ਨਹੀਂ?
ਉਹ ਮੈਨੂੰ ਕਿਸੇ ਨੇ ਨਹੀਂ ਵੇਖਿਆ, ਮੈਂ ਪੈਰਾਂ ਤੇ ਪਾਣੀ ਪੈਣ ਦੇਣਾ ਵਾ?
ਹਾਂ। ਆਹੋ ਇਹ ਤੇ ਗੱਲ ਹੈ ਹੀ ਆ।
ਠੀਕ ਵਾ ਨਾ?
ਉਹ ਮੇਰੀ ਗੱਲ ਸੁਣ, ਉਹ ਜਿਹੜਾ ਸਰਟੀਫਿਕੇਟ ਵਾ ਨਾ ਉਹਦਾ ਸੰਭਾਲ ਕੇ ਰੱਖੀ, ਐਵੇਂ ਨਾ ਕਿਤੇ ਸੁੱਟ ਸੱਟ ਦੇਈਂ, ਕਿਤੇ ਗਾਂਹ ਲੋੜ ਪੈ ਜੂ ਵਿਚਾਰੀ ਨੂੰ।
ਉਹ ਨਹੀਂ, ਉਹ ਨਹੀਂ ਨਹੀਂ, ਅਜੇ ਤੇ ਮੈਂ ਹੁਣ ਹੀ ਨਹੀਂ ਇਹ ਕੰਮ ਹੋਣ ਦੇਣਾ, ਕੋਈ ਗੱਲ ਨਹੀਂ, ਗਾਂਹ ਦੀ ਗਾਂਹ ਵੇਖੀ ਜਾਊਗੀ।
ਹਾਂ। ਹੂੰ।
ਹੈਂ।
ਆਹੋ ਚੱਲ ਐਵੇਂ ਮੈਂ ਕਿਹਾ ਪਾੜ ਪੂੜ ਨਾ ਦੇਈ, ਸੁੱਟ ਨਾ ਦੇਈ, ਬੜੇ ਔਖੇ ਬਣਦੇ ਈ ਮੁੜ ਕੇ।
ਉਹ ਨਹੀਂ ਨਹੀਂ, ਐਡੀ ਵੀ ਨਹੀਂ ਮਾੜੀ ਮਾੜੀਏ।
ਆਹੋ।
ਹੈਂ, ਆਹੋ, ਜਿਹੜੀ ਪਾੜਦਾ ਜਾਂ ਮੈਂ ਸਾੜਦਾ, ਮੈਂ ਐਡੀ ਵੀ ਨਹੀਂ ਮਾੜੀ, ਮੈਂ ਸਾਂਭ ਕੇ ਰੱਖਿਆ ਵਾ।
ਠੀਕ ਤੇ ਕਿਸੇ ਦੇ ਹੱਥ ਨਾ ਆ ਜੇ।
ਉਹ ਨਹੀਂ ਨਹੀਂ, ਐਡੀ ਕੱਚੀ ਨੀ ਗੀ ਮੈਂ।
ਹਾਂ ਉੱਥੇ ਕ ਰੱਖੀ ਜਿੱਥੇ ਹੱਥ ਨਹੀਂ ਮਾਰਦੇ ਉਹ।
ਮੈਂ ਕਿਹਾ ਤੂੰ ਫਿਕਰ ਨਾ ਕਰ, ਇਹਨਾਂ ਨੇ ਮੇਰੇ ਤੋਂ ਚੋਰੀ ਕੀਤੀ ਆ ਨਾ, ਤਾਂ ਕਰਕੇ ਆ ਕਦਮ ਚੁੱਕਿਆ ਮੈਂ।
ਆਹ। ਚੱਲ ਆਹ ਤੇ ਕੰਮ ਵਧੀਆ ਹੋਇਆ ਨਾ, ਹਿੰਗ ਲੱਗੇ ਨਾ ਫਟਕੜੀ ਤੇ ਰੰਗ ਚੋਖਾ ਹੈ ਵੀ।
ਆਹੋ, ਹੋਰ ਹੋਰ
ਹੁਣ ਸਾਰੇ ਕੰਮ ਹੋਏ ਨੇ ਆਪਣੇ ਆਪ, ਤੇ ਨਾ ਤੇਰਾ ਨਾਂ ਲੱਗਣਾ ਤੇ ਨਾ ਮੇਰਾ ਲੱਗਣਾ ਵਾ।
ਤਾਂ ਹੀ ਤੇ ਮੈਂ ਤੇਰੇ ਵੱਲ ਆਈ ਆ।
ਆਹੋ, ਤੇ ਮੈਂ ਵੀ ਹੁਣ ਆਊਗਾ ਤੇ ਮੈਂ ਕਹਿ ਦੂੰ ਵੀ ਲਾ ਲਾ ਜ਼ੋਰ ਜਿੰਨਾ ਤੇਰੇ ਕੋਲ ਲੱਗਦਾ ਵਾ, ਦਵਾ ਲਾ ਨੌਕਰੀ, ਮੇਰਾ ਕੀ ਜਾਂਦਾ।
ਹਾਂ, ਤੇ ਤੂੰ ਕਾਹਨੂੰ ਮਾੜੀ ਬਣਨਾ ਵਾ?
ਆਹ ਮੈਂ ਕਾਹਤੋਂ ਮਾੜੀ ਬਣਨਾ ਵਾ? ਮੈਂ ਤਾਂ ਕਹੂੰ ਸਗੋਂ ਜ਼ੋਰ ਲਾ।
ਆਹੋ, ਫਿਰ ਸ਼ੱਕ ਕਰਦੇ ਆ। ਆਹੋ।
ਆਹੋ, ਮੈਂ ਕਹੂੰਗੀ ਵੀ ਆਈ ਜੀਵਨ ਭੈਣ, ਉਹ ਵੀ ਕਹਿਣ ਡਈ ਸਗੋਂ ਵੀ ਜ਼ੋਰ ਕਹਿ ਭਾਜੀ ਨੂੰ ਲਾ ਤੇ ਨੌਕਰੀ ਦਵਾ ਉਹਨੂੰ।
ਹੂੰ ਤੇ ਹੁਣ ਮੈਂ ਵੀ ਕਹਿ ਦੇਣਾ ਘਰ ਜਾ ਕੇ, ਮੈਂ ਵੀ ਕਹਿਣਾ ਪੁੱਤ ਦਵਾ ਨੌਕਰੀ, ਸਗੋਂ ਜਾਇਆ ਕਰੂਗੀ, ਆਰੇ ਲੱਗੂਗੀ, ਵਧੀਆ ਵਾ, ਸਗੋਂ ਸਾਡਾ ਟਾਈਮ ਵਧੀਆ ਲੰਘਿਆ ਕਰੂਗਾ।
ਹਾਂ। ਆਹੋ। ਹਾਂ, ਵੀ ਚਾਰ ਪੈਸੇ ਘਰ ਆਉਣਗੇ, ਘਰੇ ਹੀ ਆਉਣੇ ਆ, ਖਰਚਾ ਪਾਣੀ ਨਿਕਲੂਗਾ।
ਆਹ ਉਹ ਤੇ ਉਹ ਤੇ ਮੈਨੂੰ ਹੀ ਪਤਾ ਨਾ ਸਾਰੀ ਗੱਲ ਦਾ ਵੀ ਸਾਰਾ ਕੁਝ ਤੇ ਮੇਰੇ ਹੱਥ ਵਿੱਚ ਆ, ਠੀਕ ਆ ਨਾ?
ਹਾਂ। ਨਹੀਂ ਤੂੰ ਤੇ ਆਹ ਜਿਹੜੀ ਮਾਰ ਮਾਰੀ ਆ ਨਾ, ਬਹੁਤੀ ਵਧੀਆ ਮਾਰੀ ਆ ਹੈ, ਕਿਸੇ ਨੂੰ ਪਤਾ ਨੀ ਲੱਗਾ ਕੰਨੋਂ ਕੰਨ, ਤੇ ਤੂੰ ਆਪਣਾ ਕੰਮ ਵੀ ਕੱਢ ਗਈ ਆ ਹੈ। ਆਹ ਤੇ ਵਧੀਆ।
ਇਹ ਚੋਰੀਆਂ ਕਮਾਉਣ ਦਾ ਨਤੀਜਾ ਹੀ ਉਹ, ਜੇ ਮੇਰੇ ਕੋਲ ਚੋਰੀ ਨਾ ਕਮਾਉਂਦੇ ਤੇ ਇਹ ਮੈਂ ਕੰਮ ਨਹੀਂ ਕਰਨਾ।
ਚੱਲ ਇਹ ਤੇ ਗੱਲ ਹੈ ਹੀ ਆ। ਚੱਲ ਸਲਾਹ ਲੈ ਲੈਂਦੇ ਤੇ ਜੇ ਤੇਰੀ ਹਾਂ ਹੁੰਦੀ, ਹਾਮੀ ਭਰ ਲੈਂਦੀ ਤੇ ਦਵਾ ਲੈਂਦੇ ਨੌਕਰੀ।
ਆਹੋ,
ਤੇ ਜੇ ਤੈਨੂੰ ਪੁੱਛਿਆ ਇਹਨੇ, ਫਿਰ ਤੂੰ ਕੋਹ ਨਾ ਕੋਹ ਤੇ ਹੀਲਾ ਵਸੀਲਾ ਕਰਨਾ ਸੀ ਸੜੀ ਬਲੀ ਨੇ।
ਜਦੋਂ ਚੋਰੀਆਂ ਕਰਦੇ ਆ ਨਹੁੰ ਦੀ ਵੀ ਚੜ ਮੱਚਦੀ ਆ ਹੈ, ਤੇ ਮੇਰੀ ਤੇ ਘਰ ਵਿੱਚ ਫਿਰ ਇੱਜ਼ਤ ਹੀ ਕੋਈ ਨਾ ਰਹਿ ਗਈ।
ਮੱਚਦੀ ਆ ਕਿ ਆਹ ਨਹੀਂ, ਨੌਵਾਂ ਤੇ ਅੱਗੇ ਉਹੋ ਜਿਹੀਆਂ ਹੁੰਦੀਆਂ ਵਾ, ਗੱਲ ਕਾਹਦੀ ਕਰਨ ਵਾਲੀ ਆ।
ਹੂੰ
ਉਹਨੂੰ ਸਾਈਡ ਚਾਹੀਦੀ ਮਾੜੀ ਜੀ ਤੇ ਸੱਸਾਂ ਤੇ ਧੱਕ ਕੇ ਪਿੱਛੇ ਮਾਰਦੀਆਂ ਵਾ ਵੀ ਜਾਓ ਤੁਸੀਂ ਪਿੱਛੇ ਹੋਵੋ, ਹੁਣ ਅਸੀਂ ਪ੍ਰਧਾਨ ਵਾ ਹੈ। ਸੱਸਾਂ ਵਿਚਾਰੇ ਦੇ ਘਰ ਵਾਲੇ ਬਣਦੀਆਂ ਹੀ ਨਹੀਂ ਆ। ਪਹਿਲਾਂ ਉਹਨਾਂ ਦੇ ਸੱਸਾਂ ਕਰਦੀਆਂ ਰਹਿੰਦੀਆਂ ਵਾ, ਅਸੀਂ ਘਰ ਵਾਲੇ, ਅਸੀਂ ਘਰ ਵਾਲੇ, ਮੁੜ ਕੇ ਨੌਂ ਆਈ ਦੀਆਂ ਉਹ ਕਰਦੀਆਂ ਅਸੀਂ ਘਰ ਵਾਲੀਆਂ, ਅਸੀਂ ਘਰ ਵਾਲੀਆਂ, ਤਾਂ ਆਪਣਾ ਘਰ ਤੇ ਬਣਦਾ ਹੀ ਨਹੀਂ।
ਸਹੀ ਗੱਲ ਵਾ। ਹੋਰ ਕੀ ਆ, ਕੋਈ ਗੱਲ ਨਹੀਂ, ਹੁਣ ਮੈਂ ਵੀ ਨਾ ਬੜੀ ਪੱਕੀ ਆ, ਸੱਸ ਬਣ ਕੇ ਵਿਖਾ ਲੂੰ, ਐਦਾਂ ਦੀਆਂ ਹੁੰਦੀਆਂ ਸੱਸਾਂ।
ਆਹੋ। ਹੂੰ। ਚੱਲ ਹੁਣ ਆਪਣੇ ਪੈਰਾਂ ਤੇ ਰਹੀ ਤੇ ਮੂੰਹ ਤੋਂ ਮਾੜੀ ਨਾ ਬਣੀ, ਮੂੰਹ ਤੋਂ ਚੰਗੀ ਬਣ ਕੇ ਰਹੀ।
ਉਹ ਨਹੀਂ ਨਹੀਂ, ਮੈਂ ਕੋ ਮਾੜੀ ਬਣਨਾ ਵਾ, ਠੀਕ ਆ ਨਾ?
ਆਹ
ਹੁੰਡੀ ਤੇ ਹੁਣ ਮੇਰੇ ਹੱਥ ਵਿੱਚ ਵਾ, ਜਿੱਧਰ ਨੂੰ ਮਰੋੜੂੰਗੀ ਉਧਰ ਨੂੰ ਜਾਣੀ ਆ।
ਬਸ ਬਸ। ਹਾਂ, ਹੁਣ ਤੂੰ ਚੰਗੀ ਬਣ ਜਾ, ਤੂੰ ਕਹਿ ਵੀ ਜ਼ੋਰ ਲਾ ਦੋ ਪੂਰਾ ਇਹਦੇ ਮਗਰ ਹੁਣ ਨੌਕਰੀ ਦਾ ਹੈ, ਵੀ ਕਸਰ ਰਹਿਣੀ ਨਹੀਂ ਚਾਹੀਦੀ ਕੋਈ ਵੀ।
ਹਾਂ, ਹੂੰ ਕੋਈ ਗੱਲ ਨਹੀਂ। ਹੂੰ
ਚੱਲ ਤੂੰ ਇਹ ਕਹੀ ਵੀ ਪੈਸੇ ਚਾਰ ਵਾ ਘਰੇ ਹੀ ਆਉਣੇ ਆ, ਤੇ ਚੱਲ ਆਪਣਾ ਖਰਚਾ ਵਰਚਾ ਤੋਰੂਗੀ ਨਾ, ਹੋਰ ਨਹੀਂ ਕੁਛ ਤੇ।
ਹੂੰ ਇਸੇ ਕਰਕੇ ਤੇ ਮੇਰੇ ਢਿੱਡ 'ਚ ਵਲੇਟ ਫਿਰਨ ਡਈ, ਮੈਂ ਕਿਹਾ ਭੱਜ ਕੇ ਜਾ ਕੇ ਤੈਨੂੰ ਦੱਸ ਆਵਾਂ।
ਅੱਛਾ। ਨਹੀਂ ਤੂੰ ਤੇ ਬੜੀ ਵਧੀਆ ਖਬਰ ਸੁਣਾਈ ਆ, ਤੇ ਇਹ ਆ ਕਿ ਮੇਰੇ ਸਿਰ ਤੋਂ ਬੋਝ ਲੱਥ ਗਿਆ ਵਾ।
ਆਹ
ਮੇਰੀ ਬੜੀ ਟੈਨਸ਼ਨ ਵਿੱਚ ਹੀ ਕੱਲ ਦੀ ਕਿ ਮੇਰੀ ਵੀ ਗੱਲ ਨਹੀਂ ਮੰਨਣ ਡਿਆ ਤੇ ਪਤਾ ਨਹੀਂ ਹੁਣ ਕੀ ਕਰਨਾ ਇਹਨੇ।
ਅੱਛਾ,
ਤੇ ਚੱਲ ਆ ਚੰਗਾ ਹੋਇਆ, ਹੁਣ ਮੈਂ ਕੋ ਬੁਰੀ ਬਣਨਾ ਵਾ, ਮੈਂ ਵੀ ਕਹਿ ਦੂੰਗੀ।
ਨਹੀਂ ਬਥੇਰੀ ਆਕੜ ਰੱਖਦਾ ਵਾ ਇਹ।
ਨਹੀਂ ਹੈ ਤੇ ਆਕੜ ਹੀ ਆ।
ਆਹ ਖੜੱਪਾ ਜਿਹਾ।
ਆਹ ਹੈ ਤੇ ਆਕੜ ਹੀ ਆ, ਪਰ ਐਡਾ ਵੀ ਮਾੜਾ ਨਹੀਂ ਅੜੀਏ ਜਿੰਨਾ ਤੂੰ ਕਹੀ ਜਾਨੀ ਆ।
ਮਾੜਾ ਕਿਉਂ ਨੀਗਾ?
ਆਹ ਚੱਲ ਭਲਾ ਹੀ ਕਰ ਲੱਗਾ ਤੇਰੀ ਨਹੁੰ ਦਾ, ਫਿਰ ਕੀ ਆ।
ਹਾਂ, ਭਲਾ ਕਾਹਦਾ ਕਰਨ ਲੱਗਾ ਸੀਗਾ?
ਆਹ
ਕਮ ਸੇ ਕਮ ਮੈਂ ਫਿਰ ਵੀ ਘਰ ਦੀ ਕੋਈ ਹੈਗੀ ਆ ਘਰ ਵਿੱਚ, ਮੇਰੇ ਨਾਲ ਤਾਂ ਸਲਾਹ ਕਰ ਲੈਂਦੇ।
ਅੜੀਏ ਜੋ ਤੇਰੇ ਘਰ ਦੇ ਨੇ ਸਲਾਹ ਨੀ ਕੀਤੀ ਤੇ ਉਹਨੇ ਤੇਰੇ ਨਾਲ ਕੀ ਸਲਾਹ ਕਰਨੀ ਸੀਗੀ।
ਚੱਲ ਛੱਡ, ਮੈਂ ਜਾਵਾਂ ਹੁਣ, ਵੇਖਦੇ ਹੁਣੇ ਵੀ ਕਿੱਥੇ ਚਲ ਗਈ ਆ, ਫੇਰ ਪੀੜ ਹੋਣ ਡੈ ਪਣੀ, ਫੇਰ ਚਲ ਗਈ ਆ।
ਆਹ ਨਹੀਂ ਬਹਿ ਜਾ ਘੜੀ, ਨਹੀਂ ਬਹਿ ਜਾ ਘੜੀ, ਚਾਰ ਗੱਲਾਂ ਕਰੀਏ ਹੈ।
ਉਹ ਨਹੀਂ, ਹੁਣ ਤੂੰ
ਵਿਹਲੀ ਆ ਮੈਂ ਵੀ, ਬਸ ਹੋ ਹੀ ਜਾਣਾ ਥੋੜਾ ਬਹੁਤਾ ਕੰਮ ਆ।
ਚੱਲ, ਕੋਈ ਨਹੀਂ, ਤੂੰ ਆ ਜੀ ਹੁਣ।
ਲੈ ਇਹਨਾਂ ਫਿਰ ਗੱਲਾਂ ਕਰਨੀਆਂ ਹੀ ਹੂੰ।
ਆਹ ਚੰਗਾ, ਚੱਲਦੀ ਆ। ਉਹ ਨਹੀਂ, ਚੱਲਦੀ ਆ ਮੈਂ।
ਲੈ ਦੇਖ ਹੈ ਕਿੱਡੀ ਚਲਾਕ ਜਨਾਨੀ ਆ ਕੁੜੇ। ਉਹਨੇ ਸਰਟੀਫਿਕੇਟ ਕੱਢੇ ਨੌਕਰੀ ਲੈਣ ਵਾਸਤੇ ਤੇ ਇਹ ਵੇਖ ਉਹਦੇ ਹੱਥਾਂ ਵਿੱਚੋਂ ਸਰਟੀਫਿਕੇਟ ਲੈ ਕੇ ਗਾਂਹ ਹੋਈ। ਕਿੱਡੀ ਮਾੜੀ ਗੱਲ ਆ ਓਦਾਂ। ਮੈਨੂੰ ਤੇ ਜੀਵਨ ਤੇ ਸ਼ੱਕ ਵਾ ਵੀ ਕਿਤੇ ਉਹਦਾ ਵਿਚਾਰੇ ਦਾ ਸਰਟੀਫਿਕੇਟ ਰਫਾ ਦਫਾ ਹੀ ਨਾ ਕਰਦੇ ਹੈ। ਜੇ ਇਦਾਂ ਕਰਤਾ ਉਹ ਤੇ ਸਾਰੀ ਵਿਚਾਰੇ ਦੀ ਜ਼ਿੰਦਗੀ ਬਰਬਾਦ ਹੋ ਜਾਣੀ ਆ। ਇਹ ਕਿਹੜੇ ਸੌਖੇ ਬਣਦੇ ਆ। ਚੱਲ ਕੋਈ ਗੱਲ ਨਹੀਂ ਆ, ਵੇਖੋ ਹੁਣ ਅੱਗੇ ਕੀ ਕੀ ਕਰਦੀ ਆ। ਹੈ ਤੇ ਬੜੀ ਚੜੇਲ ਵਾ ਇਹ ਜਨਾਨੀ, ਪਰ ਇਹ ਆ ਵੀ ਆਪਣੀ ਜਿੱਦ ਪੂਰੀ ਪਗਾ ਕੇ ਹਟੀ ਆ। ਚੱਲ ਮਨਾ ਉੱਠ, ਤੂੰ ਵੀ ਕਰ ਕੰਮ ਧੰਦਾ।
ਯਾਰ ਲਾਗੇ ਛਾਗੇ ਤੇ ਕਿਤੇ ਦਿਖਣੇ ਕੀ ਡਈ ਜੀਵਨ ਹੈ। ਇਹੋ ਹੀ ਇੱਕ ਮੌਕਾ ਵਾ ਤੇ ਇੱਕ ਰਜਿੰਦਰ ਨੂੰ ਜਾ ਕੇ ਨਾ ਕਾਗਜ਼ ਫੜਾਵਾਂ ਕੁੜੀ ਦੇ, ਤੇ ਚੱਲ ਜੇ ਯਾਰ ਕਿਤੇ ਨੌਕਰੀ ਮਿਲ ਗਈ ਨਾ ਤੇ ਚੱਲ ਸਾਡੇ ਵੀ ਕਿਤੇ ਵਾਰੇ ਨਿਆਰੇ ਹੋਣਗੇ ਹੈਂ। ਜਿਸ ਤਰ੍ਹਾਂ ਮਰਜ਼ੀ ਵੀ ਹੈ ਨਾ, ਤੇ ਕਪੱਤ ਫੇਰ ਹੀ ਮਿਟਣਾ ਵਾ। ਚਲੋ ਵੇਖਦੇ ਆ। ਚੰਨੀ ਨੇ ਨਾ ਉਹ ਵਟ ਕੰਮ ਸਾਰਾ ਹੀ ਜ਼ਿਆਦਾ ਵਿੱਚ ਪਾ ਕੇ ਫੇਰ ਸੈੱਟ ਕੀਤਾ ਵਾ। ਕੀ ਪਤਾ ਕਿੱਥੇ ਦਫਾ ਹੋਈ ਆ। ਜਾਨਾ ਪਿਆ।
ਵੀਰ ਤੂੰ ਕਿੱਧਰ ਚੱਲ ਪਿਆ ਵਾ?
ਉਹ ਮੈਂ ਤੇ ਤੇਰੇ ਵਾਲੀ ਜਾਣ ਡਿਆ ਸੀ,
ਮੈਂ ਵੀ ਤੇਰੇ ਵਾਲੇ ਆਇਆ ਸੀ,
ਕੰਮ ਹੀ ਕੋਈ।
ਉਹਦਾ ਫੋਨ ਆਉਣ ਡਿਆ ਸੀ ਬੰਦੇ ਦਾ।
ਅੱਛਾ ਅੱਛਾ ਅੱਛਾ, ਆ ਜਾ ਫਿਰ, ਆ ਜਾ ਜਾ।
ਆਹੋ।
ਮੈਂ ਸਗੋਂ ਵੇਲਾ ਬੱਦਾ ਹੀ ਸਰਮਾਨ ਸਾਰਾ, ਮੈਂ ਚੱਲ ਫੜਾ ਆਉਂਦਾ ਤੈਨੂੰ।
ਅੱਛਾ ਅੱਛਾ, ਉਹ ਆ।
ਆਹੋ
ਲੈ ਮੈਨੂੰ ਲੱਗਾ ਤੂੰ ਮੇਲੇ ਚੱਲਿਆ ਹੋਣਾ ਇਹਦਾ।
ਮੇਲੇ ਨਹੀਂ, ਉਹ ਕਾਗਜ਼ ਵਾਹਵਾ ਹੀ ਉਹ ਕੁੜੀ ਦੇ।
ਹਾਂ। ਅੱਛਾ,
ਆਹੋ ਆ ਬਹਿ ਜਾ। ਹੋਰ ਸੁਣਾ?
ਬਸ ਠੀਕ ਆ। ਵੇਖ ਲੈ ਕਿਸਮਤ ਹੈ, ਆਂਦੇ ਨਾ ਜਦੋਂ ਰੱਬ ਦਿੰਦਾ ਵਾ ਛੱਪਰ ਪਾੜ ਕੇ ਦਿੰਦਾ ਵਾ।
ਇਹਦੀ ਹੈਂ? ਆਹੋ ਉਹ ਦੱਸਾਂ ਕੀ ਗੱਲ ਵਾ, ਵੀ ਉਹ ਤੇ ਗੱਲ ਵਾ, ਉਹ ਵੀ ਤੂੰ ਉਦੋਂ ਦੱਸ ਪਾਈ ਤੇ ਤਾਂ ਹੀ ਕੰਮ ਬਣ ਗਿਆ ਵਾ ਹੈਂ।
ਹੈਂ, ਘਰ ਬੈਠਾ ਗੱਲ ਬਣਨ ਵਾਲੀ ਗੱਲ ਵਾ ਇਹ।
ਤੇ ਨਾਲੇ ਇੰਨਾ ਚੰਗਾ ਸੀ ਵੀ ਸੰਨੀ ਦੀ ਘਰ ਦੀ ਨੇ ਕੁ- ਕੁੜੀ ਨੇ ਕੋਰਸ ਵੀ ਚੰਗਾ ਕੀਤਾ ਸੀ ਕੋਈ।
ਚੱਲ ਇਹ ਚੱਲ ਕੁੜੀ ਪੜ੍ਹੀ ਲਿਖੀ ਆ, ਮਿਹਨਤ ਕੀਤੀ, ਚਲੋ ਕੰਮ ਆ ਜਾਂਦੀ ਆ।
ਆਹੋ ਮੈਂ ਕਹਿੰਦਾ ਵੀ ਸੰਨੀ ਕਹਿੰਦਾ ਵੀ ਕੋਈ ਗੱਲ ਹੀ ਨਹੀਂ ਤੇ ਆਹ ਕਹਿੰਦਾ ਵੀ ਤੇਰੇ ਨੰਬਰ ਆ, ਕਹਿੰਦਾ ਉਹਨੇ ਤੇ ਵੇਖ ਕੇ ਕਹਿਣਾ ਵੀ ਨੌਕਰੀ ਜਾਂਦੇ ਮਿਲ ਜਾਣੀ।
ਅੱਛਾ, ਨੰਬਰ ਭਾਵੇਂ ਥੋੜ੍ਹੇ ਘੱਟ ਹੀ ਹੋਣ ਨਾ, ਉਹਦਾ ਹੱਥ ਬਹੁਤ ਦੂਰ ਤੱਕ ਪੈਂਦਾ ਵਾ।
ਹਾਂ ਇਹ ਵੀ ਗੱਲ ਤੇਰੀ ਸਹੀ ਆ, ਸਿਫਾਰਸ਼ ਨਾਲ ਹੋ ਜੇ ਤੇ ਚੱਲ ਸਰ ਜੂਗਾ ਹਨਾ।
ਹਾਂ, ਅੱਜ ਉਹਨੇ ਆਪ ਫੋਨ ਕੀਤਾ ਮੈਨੂੰ।
ਹੈਂ ਠੀਕ ਆ ਠੀਕ ਆ।
ਆਹੋ, ਮੈਂ ਤਾਂ ਤੈਨੂੰ ਦੱਸਿਆ ਫੋਨ ਕਰਕੇ ਇੱਦਾਂ ਮੇਰੀ ਹੈਗੀ ਹੈ, ਨਹੁੰ ਹੀ ਲੱਗਦੀ ਮੇਰੀ, ਤੇ ਉਹਨੂੰ ਨੌਕਰੀ ਦੇਣੀ ਆ।
ਅੱਛਾ ਅੱਛਾ। ਹੂੰ ਹੂੰ ਠੀਕ ਆ।
ਉਹ ਆਂਦਾ ਮਿੰਟ ਨਾਲ ਆ, ਛੇਤੀ ਆ ਜਾ ਮੇਰੇ ਕੋਲ।
ਹੂੰ ਹੂੰ
ਜਦੋਂ ਤੂੰ ਮੇਰੇ ਕੋਲ ਗਿਆ ਨੀ ਗਾ ਘਰ ਨੂੰ, ਤੇ ਮੈਂ ਉਦੋਂ ਫੋਨ ਕੀਤਾ ਉਹਨੂੰ, ਕਹਿੰਦਾ ਮਿੰਟ ਮਾਰ ਤੂੰ, ਇਹ ਕਿਹੜੀ ਗੱਲ ਵਾ?
ਆਹੋ ਹਾਂ ਹਾਂ।
ਮੈਂ ਕਿਹਾ ਨਹੁੰ ਆ ਮੇਰੀ। ਕਹਿੰਦਾ ਕੋਈ ਗੱਲ ਨਹੀਂ ਕੀ ਪਰਵਾਹ ਨਾ ਕਰੋ ਤੁਸੀਂ।
ਉਹ ਚੱਲ ਯਾਰ, ਨਾਲੇ ਦੱਸਾਂ ਨੌਕਰੀ ਦੀ ਨੌਕਰੀ ਤੇ ਨਾਲੇ ਮਿਲੇ ਘਰੋਂ ਨਾ ਕਲਾ ਮੁੱਕ ਜੂਗੀ।
ਬਸ ਗੱਲ ਮੇਨ ਕਲਾ ਦੀ ਆ। ਹੈਂ, ਨਾਲੇ ਮੇਰੀ ਗੱਲ ਸੁਣ, ਪੜ੍ਹਾਈ ਲਿਖਾਈ ਕਰਦੀ ਆ ਵੀ ਨੌਕਰੀ ਮਿਲਣ ਵਾਸਤੇ, ਤੇ ਹੋਰ ਸਾਨੂੰ ਕੀ ਚਾਹੀਦਾ ਕਿ ਨਹੀਂ?
ਉਹ ਤੇ ਗੱਲ ਵਾ ਨਾ। ਆਹੋ
ਬੱਚੇ ਸੈੱਟ ਹੋ ਜਾਣ, ਸਾਰੇ ਕੰਮ ਮੁੜ ਕੇ ਸੈੱਟ ਹੋ ਜਾਂਦੇ ਹੁੰਦੇ ਆ।
ਉਹ ਤੈਨੂੰ ਮੈਂ ਦੱਸੀ ਤੇ ਗੱਲ ਹੈਗੀ ਸੀ ਵੀ ਇਹ ਆਪਣੀ ਮਰਜ਼ੀ ਨਾਲ ਇਹਨੇ ਵਿਆਹ ਕਰ ਲਿਆ ਤੇ ਉਹੀ ਗੱਲ ਦਾ ਸਿਆਪਾ ਵਾ, ਦਾਜ ਅਸੀਂ ਸਿਰ 'ਚ ਮਾਰਨ, ਇੱਥੇ ਸਾਰੀਆਂ ਚੀਜ਼ਾਂ ਤੇ ਸਾਡੇ ਕੋਲ ਹੈਗੀਆਂ ਵਾ।
ਮੈਂ ਨਾ ਇੱਕ ਦਿਨ ਤੈਨੂੰ ਦੱਸਾਂ ਗੱਲ, ਤੈਨੂੰ ਮਿਲਣ ਆਇਆ ਸੀ ਮੈਂ, ਤੇ ਭਾਬੀ ਅੱਗੇ ਮਿਲ ਪਈ ਮੈਨੂੰ।
ਹੈਂ ਆਹੋ ਹੈਂ ਹਾਂ
ਮੈਂ ਕਿਹਾ ਚੱਲ ਪਨੀਰੀ ਬੀਜ ਦਿੰਦੇ ਆ, ਤੇ ਭਾਬੀ ਨੇ ਯਾਰ ਮੈਨੂੰ ਸੌ ਸੌ ਗੱਲਾਂ ਕੀਤੀਆਂ। ਆਹ ਆਹ ਕੀ ਕਰਾਂ, ਇਲਾਜ ਕਰਾ ਕੇ ਤੇ ਦਿਮਾਗ ਦਾ।
ਹੂੰ ਹੂੰ ਉਹ ਦਿਮਾਗ ਹੈ ਨੀਗਾ, ਦਿਮਾਗ ਦਾ ਇਲਾਜ ਯਾਰ ਇਹਦਾ ਕੀ ਕਰਨਾ ਈ ਓ।
ਹਾਂ,
ਉਹ ਇੱਕ ਗੱਲ ਵਾ, ਆਹ ਕੁੜੀ ਨੂੰ ਨੌਕਰੀ ਮਿਲ ਗਈ ਨਾ ਤੇ ਸਾਰਾ ਕੁਝ ਹੀ ਵਧੀਆ ਹੋ ਜਾਣਾ।
ਇੱਕ ਗੱਲ ਹੈਗੀ ਉਹ, ਪਹਿਲਾਂ ਉਹਦਾ ਬੜੀ ਸੈੱਟ ਸੀ, ਇਹਨੂੰ ਇਕੱਲੀ ਕੰਮ ਕਰਦੀ ਨਾ ਘਰ, ਹੁਣ ਨੌ ਡੈਬੀ ਨਾ ਕਰਨ ਕੰਮ, ਇਹ ਰਹਿੰਦੀ ਹੈ ਵਿਹਲੀ, ਤੇ ਇੱਕ ਮੇਰੇ ਵਾਲੀ ਵਿਹਲੀ ਆ, ਦੋਵਾਂ ਨੂੰ ਚੁਗਲੀਆਂ ਤੋਂ ਸਿਵਾ ਕੰਮ ਕੋਈ ਨਹੀਂ।
ਆਹੋ
ਮੈਂ ਤਾਂ ਬੜਾ ਵੜਦਾ ਉਹਨੂੰ, ਪਰ ਕਿੱਥੇ ਵੜੀਆਂ ਰਹਿੰਦੀਆਂ
ਉਹ ਯਾਰ ਦੱਸ ਦੱਸਾਂ ਕੀ ਗੱਲ ਵਾ, ਇਹ ਜਿੱਥੇ ਵੀ ਕਿਤੇ ਦੋ ਚਾਰ ਜਣੀਆਂ ਰਲ ਜਾਂਦੀਆਂ ਵਾ ਨਾ, ਤੇ ਇਹਨਾਂ ਨੂੰ ਕੰਮ ਕੀ ਹੈ ਜਨਾਨੀਆਂ ਨੂੰ ਹੈਂ। ਉਹਦੀ ਬਦਖੋਈ ਉਹਦੀ ਤੇ ਉਹਦੀ ਬਦਖੋਈ ਉਹਦੇ ਨਾਲ।
ਇਹ ਸਮਝਦੀ ਆ ਵੀ ਜਿਹੜਾ ਉਹ ਆਂਦੇ ਨੇ ਗਵਾਂ ਸਿੰਘਾਂ ਦੇ ਸਿਰ ਧਰਤੀ ਚੁੱਕੀ ਆ, ਇਹ ਦੋ ਗਵਾਂ ਉਹੀ ਚੱਲਦੀਆਂ ਮੈਨੂੰ।
ਆਹੋ ਆਹੋ ਇਹੋ ਹੀ ਹੈਗਾ, ਪਰ ਇਹ ਕਹਿੰਦੇ ਸਮਾਨ ਅਸੀਂ ਵੀ ਚੁੱਕਿਆ ਸਾਰਾ ਇੱਥੇ ਤੇ।
ਆਹ ਉਹੀ ਗੱਲ ਆ ਨਾ।
ਚੱਲ ਕੋਈ ਨਹੀਂ, ਤੇ ਆਹ ਸਮਾਨ ਸਾਰਾ ਇਹਦੇ ਵਿੱਚ ਹੀ ਹੈ ਜੋ ਵੀ ਕੋ ਮੈਂ ਕਿੰਨਾ ਕੋਈ ਗੱਲ ਨਹੀਂ ਕਰਨੀ।
ਚੱਲ ਆ ਦੇ ਦੇ ਮੈਨੂੰ ਫਿਰ। ਪੇਪਰ ਪੂਰੇ ਨਾ ਵਿੱਚ?
ਆਹ ਵੇ ਲਿਫਾਫੇ ਲਫੂਫੇ ਬੱਧੇ ਆਵੇ ਆਵੇ ਹੈ।
ਚੱਲ ਕੋਈ ਗੱਲ ਨਹੀਂ, ਰਹਿਣ ਰਹਿਣ ਦੇ, ਕੋਈ ਗੱਲ ਨਹੀਂ, ਉੱਥੇ ਮੈਂ ਘਰ ਜਾ ਕੇ ਵੇਖੂੰਗਾ। ਹਾਂ,
ਤੇ ਮੈਂ ਤਾਂ ਚੱਲ ਤੈਨੂੰ ਇੱਕ ਵਾਰੀ ਵਿਖਾਲ ਦਿੰਦਾ ਹੈ।
ਨਹੀਂ ਨਹੀਂ, ਮੈਂ ਤੇਰੇ ਵੱਲ ਹੀ ਆਇਆ ਤਾਈਓ।
ਆਹੋ, ਸਾਰਾ ਕੰਮ ਕਰਦੀ ਵਧੀਆ। ਆ ਲੈ, ਤੇ ਮੇਰਾ ਵੀਰ ਨਾ ਮਿੰਨਤ ਵਾਲੀ ਗੱਲ ਹੀ ਓ, ਇੰਨਾ ਕੁ ਕੰਮ ਤੂੰ ਮੇਰਾ ਕਰਾ ਦੇਣਾ ਤੇ ਮੇਰੇ ਬਾਰੇ ਨਿਆਰੇ ਹੋਣਗੇ।
ਚੱਲ ਚੰਗਾ, ਚੱਲ ਠੀਕ ਆ, ਮੈਂ ਜਾਵਾਂ। ਪ੍ਰਭ ਹੈ ਨਹੀਂ ਕੀ ਘਰ, ਉਹਨੇ ਪਸੋੜੇ ਕਾ ਬੜਾ ਕਰਨਾ ਵਾ, ਕਿੱਥੋਂ ਆਇਆ, ਤੇ ਮੈਂ ਪਹਿਲਾਂ ਪਹਿਲਾਂ ਜਾਈ ਜਾਵਾਂ ਘਰ।
ਆਹੋ ਆਹੋ, ਚੱਲ ਇਸ ਤਰ੍ਹਾਂ ਕਰ ਲਾ, ਤੈਨੂੰ ਵਿਖਾਲ ਕੇ ਨਾ ਤੇ ਦੱਸਦੀ ਫਿਰ ਮੈਨੂੰ ਹੈ।
ਚੱਲ ਠੀਕ ਆ। ਹੈਂ, ਆਹ ਨਹੀਂ, ਮੈਂ ਜਾਣਾ ਕੱਲ ਨੂੰ ਉੱਥੇ ਤੇ ਮੈਂ ਲੈ ਜਾਣੇ ਨਾਲ ਹੀ।
ਆਹੋ ਚੱਲ ਠੀਕ ਹੈ, ਠੀਕ ਹੈ।
ਹਾਂ, ਨਹੀਂ ਨਹੀਂ, ਚਾਹ ਨਹੀਂ ਪੀਣੀ।
ਤੇ ਚਾਹ ਨਹੀਂ ਪੀਣੀ ਓ ਯਾਰ?
ਉਹਨੇ ਮੁੜ ਕੇ ਬੁਲਾਣੇ ਆਣਾ ਤੇ ਕਈ ਉਹਨੇ ਗੱਲਾਂ ਕਰਨੀਆਂ ਮੈਨੂੰ।
ਉਹ ਵਾਕਿਆ ਘਰੋਂ ਘਰੀ ਇਹੋ ਕੰਮ ਹੀ ਹੈਗਾ। ਚੱਲ ਯਾਰ, ਕੌਣ ਇੰਨਾ ਕਰਦਾ ਵਾ ਹੈਂ ਜਿੰਨਾ ਇਹ ਵਿਚਾਰਾ ਕਰਨ ਡਿਆ ਸਾਡਾ। ਚੰਡੀਗੜ੍ਹ ਕਿਤੇ ਲਾਗੇ ਆ? ਕਹਿੰਦਾ ਮੈਂ ਕੱਲ ਜਾ ਕੇ ਕੰਮ ਕਰਾ ਦੂੰਗਾ ਕੱਲ ਸਾਰਾ। ਚਲੋ ਕੋਈ ਗੱਲ ਨਹੀਂ, ਮਹਾਰਾਜ ਭਰਾ ਦੀ ਵੱਡੀ ਵੱਡੀ ਉਮਰ ਕਰੇ। ਪੁੱਤ ਕੀ ਕਰਦੀ ਆ?
ਕੁਛ ਨੀ ਡੈਡੀ ਜੀ, ਮੈਂ ਬਸ ਆ ਦੁੱਧ ਸਾਂਭਦੀ ਪਈ।
ਮੇਰੀ ਗੱਲ ਸੁਣ ਲਾ, ਤੇਰੇ ਲਈ ਵਧਾਈ ਬਣ ਜਾਣੀ ਆ।
ਹਾਂਜੀ। ਠੀਕ ਹੈ, ਕਾਹਦੀ?
ਚਾਚਾ ਤੇਰਾ ਨਾ ਲੈ ਗਿਆ ਕਾਗਜ਼ ਤੇਰੇ।
ਅੱਛਾ ਅੱਛਾ, ਲੈ ਗਏ ਅੱਜ?
ਆਹੋ, ਉਹਨਾਂ ਕਹਿੰਦਾ ਵੀ ਸਵੇਰੇ ਜਾਣਾ ਚੰਡੀਗੜ੍ਹ ਤੇ ਨੌਕਰੀ ਤੇਰੀ ਦੀ ਗੱਲ ਬਣ ਜਾਣੀ ਆ, ਠੀਕ ਆ?
ਠੀਕ ਆ ਠੀਕ ਆ। ਚਲੋ ਵਧੀਆ ਜੇ ਮਿਲ ਜੇ ਤੇ।
ਤੇ ਮੇਰਾ ਪੁੱਤ ਨਾ ਮਨ ਲਾ ਕੇ ਨੌਕਰੀ ਕਰੀ, ਠੀਕ ਹੈ ਨਾ?
ਹਾਂਜੀ, ਨਹੀਂ ਨਹੀਂ, ਉਹ ਨਾ ਫਿਕਰ ਕਰੋ ਤੁਸੀਂ।
ਆ ਜੋ ਇੱਥੇ ਹੋਣ ਡਿਆ ਵਾ ਨਾ, ਪਤਾ ਮੈਨੂੰ ਵੀ ਹੈਗਾ ਵਾ, ਤੂੰ ਵੀ ਪੁੱਤ ਸਿਆਣੀ ਆ ਹੈਂ, ਤੇ ਸਿਆਣੇ ਬਣ ਕੇ ਘਰਾਂ ਦੇ ਕੰਮ ਚੱਲਦੇ ਹੁੰਦੇ ਆ, ਠੀਕ ਨੀ?
ਹਾਂਜੀ ਹਾਂਜੀ। ਹਾਂਜੀ ਹਾਂਜੀ, ਨਹੀਂ ਇਹ ਤਾਂ ਹੈਗਾ।
ਤੇ ਤੂੰ ਕਿਸੇ ਗੱਲ ਦਾ ਫਿਕਰ ਨਾ ਕਰੀ, ਸਵੇਰੇ ਆਪਣੇ ਮਾਂ ਨਾਲ ਇੱਥੋਂ ਕੰਮ ਤੇ ਗਏ ਤੇ ਕੰਮ ਤੋਂ ਘਰ, ਤੇ ਨਾਲੇ ਪੁੱਤਾ ਕਲੇਸ਼ ਤੋਂ ਬਚੇ ਰਹੋਗੇ, ਠੀਕ ਨੀ?
ਹਾਂਜੀ ਹਾਂਜੀ। ਨਹੀਂ ਇਹ ਤੇ ਗੱਲ ਹੈ, ਹਾਂਜੀ ਹਾਂਜੀ।
ਤੇ ਆਉਣ ਵਾਲਾ ਪੁੱਤ ਸਮਾਂ ਤੁਹਾਡਾ ਵਧੀਆ ਲੰਘ ਜਾਊਗਾ, ਠੀਕ ਨੀ?
ਹਾਂਜੀ ਹਾਂਜੀ।
ਪੈਲੀਆਂ 'ਚ ਵੀ ਪੁੱਤ ਕੀ ਨਿਕਲਦਾ ਵਾ ਹੈਂ, ਇਹ ਆ ਵੀ ਚੱਲ ਨੌਕਰੀ ਕੋਲ ਹੋਵੇ ਨਾ ਤੇ ਕਈ ਵਾਧੇ ਘਾਟੇ ਨਿਕਲਦੇ ਜਾਂਦੇ ਆ, ਹਨਾ?
ਨਹੀਂ ਇਹ ਤੇ ਸਹੀ ਗੱਲ ਹੈ ਤੁਹਾਡੀ, ਹਾਂਜੀ।
ਤੇ ਕੋਈ ਗੱਲ ਨਹੀਂ ਹੈ, ਤੇ ਉਹਨੂੰ ਮੈਂ ਦੇ ਦਿੱਤੇ ਤੇ ਬੜਾ ਖੁਸ਼ੀ ਹੋਈ, ਠੀਕ ਨੀ?
ਚਲੋ ਠੀਕ ਆ, ਮਿਲ ਜੇ ਤੇ ਬੜੀ ਵਧੀਆ ਗੱਲ ਆ, ਹਾਂਜੀ।
ਹਨਾ? ਤੇ ਚੱਲ ਹੁਣ ਮੈਂ ਬਾਬੇ ਗਾੜੀ ਜੋੜ ਹੱਥ ਵੀ ਸੱਚਿਆ ਪਾਤਸ਼ਾਹ ਮੇਰਾ ਕੰਮ ਬਣ ਜੇ ਹੈਂ।
ਹਾਂ, ਨਹੀਂ ਮੈਂ ਵੀ ਜੋੜਨ ਡਈ ਆ।
ਹੈਂ, ਚੱਲ ਚੰਗਾ ਫਿਰ, ਹੈਂ, ਕਰ ਲਾ ਮੇਰਾ ਕਾਰੋਬਾਰ ਤੂੰ।
ਹਾਂ ਚਲੋ, ਚਲੋ ਠੀਕ।
ਆਹ।
ਡੈਡੀ ਕਿੰਨੇ ਚੰਗੇ ਆ ਨਾ, ਕਿੰਨਾ ਸੋਚਦੇ ਆ ਮੇਰੇ ਬਾਰੇ।
ਲੈ ਕੀ ਕਰਨ ਡਿਆ ਮੇਰਾ ਪੁੱਤ ਹੈ?
ਕੁਛ ਨੀ ਮੰਮੀ, ਹੱਥ ਧੋਣ ਡਿਆ, ਪੱਠੇ ਪਾ ਕੇ ਆਇਆ ਸੀ।
ਵੀ ਕਿਤੇ ਬਹਿ ਵੀ ਜਾਇਆ ਕਰ ਹੈ, ਸਾਰਾ ਦਿਨ ਕੰਮ ਹੀ ਕੰਮ, ਕੰਮ ਹੀ ਕੰਮ। ਸੱਚੀ ਗੱਲ ਆ, ਮੈਂ ਵੇਂਦੀ ਰਹਿਨੀ ਆ ਵੀ ਕੀ ਆ ਮੇਰਾ ਪੁੱਤ ਵਿਚਾਰਾ, ਕਿਤੇ ਆਰਾਮ ਹੀ ਹੈ ਨੀਗਾ।
ਉਹ ਚੱਲ ਮਾਤਾ, ਕੰਮ ਵੀ ਤੇ ਕਰਨਾ ਹੀ ਹੁੰਦਾ।
ਕੰਮ ਤੇ ਕਰਨਾ ਹੁੰਦਾ ਪੁੱਤ, ਪਰ ਸਿਹਤ ਵੀ ਜ਼ਰੂਰੀ ਆ।
ਉਹ ਚਲੋ ਕੋਈ ਨੀ, ਏਦਾਂ ਚੱਲਦਾ ਵਾ।
ਆਹ ਸੋਹਣਾ ਪੁੱਤ ਵਾ ਮੇਰਾ ਹੈ, ਥੋੜਾ ਜਿਹਾ ਆਰਾਮ ਕਰਿਆ ਕਰ।
ਉਹ ਕੋਈ ਨੀ ਮਾਤਾ, ਆਰਾਮ ਹੀ ਆ।
ਅੱਛਾ, ਤੇ ਇੱਕ ਗੱਲ ਕਰਨੀ ਮੈਂ ਤੇਰੇ ਨਾਲ।
ਦੱਸੋ।
ਪੁੱਤ, ਮੈਂ ਚਾਹੁੰਨੀ ਆ ਵੀ ਚੱਲ ਦਲਜੀਤ ਵਿਚਾਰੀ ਸਾਰਾ ਦਿਨ ਘਰ ਬਹਿ ਰਹਿੰਦੀ ਆ, ਤੇ ਇਹਨੇ ਉਹ ਕੋਰਸ ਵੀ ਕੀਤਾ, ਉਹ ਜਿਹੜਾ ਕੀ ਕਹਿੰਦੇ ਉਹਨੂੰ ਵੀ ਉਹਦੀਆਂ ਨਰਸਾਂ ਹੁੰਦੀਆਂ ਵਾ।
ਹੂੰ। ਆਹੋ।
ਆਹੋ, ਤੇ ਏਦਾਂ ਕਰ ਹੈ ਮੇਰਾ ਪੁੱਤ, ਕਿਤੇ ਲਵਾ ਦੇ ਸਾਨੂੰ।
ਪੱਕੀ ਗੱਲ ਆ?
ਆਹੋ, ਦੱਸ ਮੈਂ ਤੇਰੀ ਕੋਈ ਦੁਸ਼ਮਣ ਵਾਂ?
ਅੱਛਾ।
ਆਹੋ ਵੇ, ਮੈਂ ਕਿਹੜਾ ਤੇਰਾ ਭਲਾ ਨਹੀਂ ਚਾਹੁੰਦੀ ਪੁੱਤ, ਤੂੰ ਵੀ ਨੌਕਰੀ ਕਰਦਾ ਵਾ, ਜੇ ਕਿਤੇ ਉਹਨੂੰ ਵੀ ਮਿਲ ਜੇ ਤੇ ਸੋਨੇ ਤੇ ਸੁਹਾਗਾ ਹੋ ਜੇ। ਹੈਂ, ਤੇ ਘਰ ਦੇ ਕੰਮਾਂ ਦੀ ਕਿਹੜੀ ਗੱਲ ਵਾ, ਇਹ ਤੇ ਮੈਂ ਐਵੇਂ ਤੁਰੀ ਫਿਰਦੀ ਨੇ ਕਰ ਲਿਆ ਕਰਨੇ ਆ।
ਮੈਨੂੰ ਵਿਸ਼ਵਾਸ ਨਹੀਂ ਹੋਣ ਡਿਆ।
ਲੈ ਦੱਸ, ਤੂੰ ਵੀ ਝੱਲਾ ਹੀ ਆ, ਹੈਂ, ਆਪਣੀ ਮਾਂ ਤੇ ਵਿਸ਼ਵਾਸ ਨਹੀਂ ਹੁੰਦਾ ਤੈਨੂੰ? ਇਸੇ ਗੱਲੋਂ ਤੂੰ ਮਾਰ ਖਾਨਾ ਵਾ।
ਚੱਲ ਮਾਤਾ, ਜੇ ਤੂੰ ਕਹਿਣ ਡਈ ਆ ਤੇ ਕੋਈ ਨਾ ਲਵਾ ਦਿੰਨੇ ਆ।
ਲਵਾ ਦੇ ਲਵਾ ਦੇ ਤਗੜਾ ਹੋ ਕੇ, ਠੀਕ ਵਾ ਨਾ? ਤੂੰ ਬਾਹਰ ਅੰਦਰ ਜਾਣਾ ਆਉਣਾ ਵਾ, ਚੱਲ ਕਿਤੇ ਵੇਖ ਲੈ ਜੇ ਕਿਤੇ ਨੌਕਰੀ ਮਿਲਦੀ ਆ ਤੇ ਲਵਾ ਦੇ ਵਿਚਾਰੀ ਨੂੰ।
ਤੂੰ ਖੁਸ਼ ਹੋ ਇੰਨੀ ਗੱਲ 'ਚ?
ਵੇ ਮੈਂ ਬੜੀ ਖੁਸ਼ ਵਾਂ ਤੇਰੇ ਵੱਲ ਵੇਖ ਕੇ ਤੇ ਪੁੱਤ ਮੈਂ ਜੀਨੀ ਆ। ਹੈਂ, ਤੇ ਚੱਲ ਉਹ ਵੀ ਤੇਰੀ ਘਰ ਦੀ ਆ, ਜੇ ਹੁਣ ਤੂੰ ਕਰ ਹੀ ਲਿਆ ਆਪਣੀ ਮਰਜ਼ੀ ਦੇ ਨਾਲ, ਹੁਣ ਰਹਿਣੀ ਤੇ ਉਹੀ ਆ ਸਾਡੇ ਘਰ।
ਹੂੰ।
ਤੇ ਹੁਣ ਮੈਨੂੰ ਪਤਾ ਲੱਗ ਗਿਆ ਵਾ ਵੀ ਐਵੇਂ ਨੋਕਾ ਟੋਕੀ ਕਰ ਕਰਕੇ ਤੇ ਕੀ ਲੱਭਣਾ ਇਹਨਾਂ ਗੱਲਾਂ ਦੇ ਵਿੱਚੋਂ। ਹੈਂ, ਤੇ ਹੁਣ ਮੈਨੂੰ ਆਪਣੇ ਘਰ ਦਾ ਸੋਚਣਾ ਹੀ ਪੈਣਾ ਵਾ।
ਠੀਕ ਵਾ ਮਾਤਾ, ਠੀਕ ਵਾ।
ਠੀਕ ਵਾ ਨਾ? ਆਹੋ, ਤੇ ਏਦਾਂ ਕਰ, ਫੋਨ ਫਾਨ ਕਰਕੇ ਨਾ ਤੇ ਗੱਲਬਾਤ ਕਰ ਲਾ ਕਿਸੇ ਦੇ ਨਾਲ ਤੇ ਲਵਾ ਦੇ ਵਿਚਾਰੀ ਨੂੰ ਨੌਕਰੀ ਤੇ, ਜਾਇਆ ਕਰੂ ਤਿਆਰ ਬਿਆਰ ਹੋ ਕੇ ਤੇ ਬੱਚੇ ਦਾ ਮਨ ਹੋਰ ਦਾ ਹੋਰ ਹੋ ਜਾਂਦਾ ਵਾ।
ਹੂੰ। ਠੀਕ ਆ। ਚਲੋ ਠੀਕ ਵਾ, ਕਰ ਲੈਨੇ ਆ ਪਤਾ ਮੰਮੀ।
ਠੀਕ ਵਾ ਨਾ? ਆਹੋ, ਕਰ ਲਾ ਕਰ ਲਾ ਮੇਰਾ ਪੁੱਤ, ਹੈ ਤੇ ਤੂੰ ਵੀ ਆਰਾਮ ਕਰ ਲਿਆ ਕਰ ਘੜੀ।
ਕੋਈ ਨਾ।
ਹਾਂ।
ਪਰਮਾਤਮਾ ਸ਼ੁਕਰ ਆ ਤੇਰਾ, ਉਹ ਮਾਤਾ ਦੇ ਮਨ ਮਿਹਰ ਪਈ।
ਹੂੰ, ਇਹਦਾ ਕੀ ਇਰਾਦਾ ਵਾ ਵੀ ਮੇਰੀ ਮਾਂ ਜਿਹੜੀ ਉਹ ਮੰਨ ਗਈ ਨੌਕਰੀ ਵਾਸਤੇ? ਨਾ ਤੁਸੀਂ ਮੈਨੂੰ ਦੱਸੋ ਨਾ, ਮੇਰੇ ਤੋਂ ਚੋਰੀਆਂ ਕਮਾਓ ਤੇ ਮੈਂ ਤੁਹਾਨੂੰ ਨੌਕਰੀਆਂ ਤੇ ਲੱਗਣ ਦਵਾਂ? ਮੇਰੇ ਕੋਲ ਤੇ ਆਸ ਘੱਟ ਹੀ ਰੱਖਿਓ, ਠੀਕ ਆ ਨਾ? ਹੁਣ ਗਾੜੀ ਗਾੜੀ ਵੇਖੋ ਕਿਹੜੇ ਕਿਹੜੇ ਪੰਗੇ ਪੈਣੇ ਆ ਜੀ।
ਯਾਰ ਮੁੰਡੇ ਨੇ ਪਨੀਰੀ ਬੀਜਣੀ ਸੀ ਤੇ ਆਹ ਮੀਂਹ ਨੇ ਨਾ ਸਤਿਆਨਾਸ਼ ਕਰ ਛੱਡਿਆ ਫੜ ਕੇ।
ਰੈਡੀ ਕੀ ਕਰਨ ਡੇ ਜੇ?
ਉਹ ਕਰਨਾ ਕੁਰਨਾ ਕੀ, ਉਹ ਮੈਂ ਤੂੰ ਕਿੰਨੀ ਮਿਹਨਤ ਕੀਤੀ, ਲੈਵਲ ਲੂਵਲ ਕਰਾਇਆ ਹੀ ਕਰਾ ਦਾ। ਹਾਂ, ਤੇ ਆਹ ਵੇਖ ਲਾ ਕੀਤੀ ਗਈ ਤੇ ਪਾਣੀ ਫਿਰ ਗਿਆ ਕਿ ਨਹੀਂ।
ਚਲੋ ਕੋਈ ਨਾ ਵੇਖਦੇ ਹੂੰ। ਤੇ ਮੇਰੀ ਗੱਲ ਸੁਣੋ, ਕਾਗਜ਼ ਦੇਤੇ ਸੀ?
ਕਾਗਜ਼ ਮੈਂ ਪੁੱਤ ਫੜਾਤੇ ਇਹਨੂੰ।
ਅੱਛਾ, ਤੇ ਨਾਲੇ ਗੱਲ ਸੁਣੋ, ਤੁਸੀਂ ਮੰਮੀ ਨੂੰ ਕੋਈ ਦੱਸਿਆ?
ਆਹੋ। ਹੈਂ, ਉਹ ਮੇਰੀ ਗੱਲ ਸੁਣ, ਤੇਰੀ ਮਾਂ ਨਾਲ ਮੈਂ ਇਹੋ ਜਿਹੀ ਗੱਲ ਕਰ ਸਕਦਾ ਵਾਂ?
ਮੈਨੂੰ ਪਤਾ ਤੁਸੀਂ ਨਹੀਂ ਕਰ ਸਕਦੇ,
ਉਹਨੇ ਤਾਂ ਬੇੜਾ ਗਰਕ ਕਰ ਦੇਣਾ ਇਹਨੇ ਸਾਰੇ ਕੰਮ ਦਾ।
ਪਰ ਮੰਮੀ ਮੇਰੇ ਕੋਲ ਆਏ ਸੀ, ਉਹ ਮੈਨੂੰ ਆਂਦੇ ਵੀ ਦਲਜੀਤ ਨੂੰ ਕਿਤੇ ਨੌਕਰੀ ਤੇ ਲਵਾ ਦੇ।
ਹੈਂ ਹੈਂ,
ਆਹੋ, ਇਹ ਦਿਨ ਕਿੱਥੋਂ ਚੜਿਆ ਅੱਜ?
ਉਹ ਮੇਰੀ ਗੱਲ ਸੁਣ ਲਾ, ਇਹਨੂੰ ਕਿਤੇ ਭਿਣਕ ਲੱਗੀ ਹੋਣੀ ਆ।
ਭਿਣਕ ਕਿੱਥੋਂ ਲੱਗ ਗਈ ਫਿਰ? ਤੁਸੀਂ ਨੀ ਦੱਸਿਆ, ਮੈਂ ਨੀ ਦੱਸਿਆ, ਤੇ ਪਤਾ ਕਿੱਥੋਂ ਲੱਗ ਗਿਆ ਇਹਨਾਂ ਨੂੰ?
ਤੈਨੂੰ ਪਤਾ ਵੀ ਉਹਦਾ ਦਿਮਾਗ ਬਹੁਤ ਜ਼ਿਆਦਾ, ਠੀਕ ਨੀ?
ਹੂੰ,
ਹੋਰ ਕੰਮਾਂ ਨੂੰ ਚੱਲੇ ਨਾ ਚੱਲੇ, ਜਨਾਨੀਆਂ ਇਹੋ ਜਿਹੀਆਂ ਗੱਲਾਂ ਬਹੁਤ ਕੈਚ ਕਰਦੀਆਂ ਹੁੰਦੀਆਂ, ਠੀਕ ਨੀ?
ਇਹ ਗੱਲ ਤੁਹਾਡੀ ਠੀਕ ਵਾ। ਹੂੰ।
ਤੇ ਕੀ ਆਂਦੀ ਸੀ ਫਿਰ ਵੀ?
ਉਹ ਆਂਦੇ ਉਹ ਪੜ੍ਹੀ ਲਿਖੀ ਆ, ਉਹਨੂੰ ਨੌਕਰੀ ਤੇ ਲਵਾ, ਘਰ ਕਾਹਤੋਂ ਭਾਲਿਆ।
ਅੱਛਾ, ਤੇ ਉਹਨੂੰ ਆਖਣਾ ਵੀ ਕਪੱਤ ਵੱਧ ਜੂਗੀ ਜਾਂ ਘਟ ਜੂਗਾ ਅੱਗੇ ਨੂੰ?
ਆਹੋ, ਮੈਨੂੰ ਤਾਂ ਵਿਸ਼ਵਾਸ ਨਹੀਂ ਹੋਣ ਡਿਆ। ਉਹ ਤਾਂ ਹੁਣ ਬਾਅਦ ਦੀ ਗੱਲ ਵਾ ਨਾ ਵੀ ਕੀ ਬਣਦਾ ਵਾ, ਪਰ ਗੱਲ ਹਾਂ ਹੋਈ ਜੇ।
ਹੈਂ, ਮੇਰੀ ਗੱਲ ਸੁਣ ਲਾ, ਜਿੰਨਾ ਚਿਰ ਕੁੜੀ ਕੰਮ ਤੇ ਨਹੀਂ ਨਾ ਜਾਂਦੀ, ਤੂੰ ਇਹਦੇ ਪੱਲੇ ਕੱਖ ਨਹੀਂ ਪਾਉਣਾ।
ਹਾਂ,
ਇਹਨੇ ਤੈਨੂੰ ਮਿੱਠੀਆਂ ਮਿੱਠੀਆਂ ਜਿਹਾ ਲਿਆ ਕੇ ਤੈਨੂੰ ਪੁੱਛ ਲੈਣਾ ਹੀ ਆ। ਤੇ ਖੁਸ਼ੀ ਭਾਵੇਂ ਤੇ ਗੁਰਜਿੰਦਰ ਦੇ ਗੱਲ ਪੈ ਜਾਵੇ, ਤੂੰ ਕੌਣ ਹੁੰਦਾ ਸਾਡੀ ਕੁੜੀ ਨੂੰ ਨੌਕਰੀ ਦਿਵਾਉਣ ਵਾਲਾ, ਠੀਕ ਨੀ?
ਆਹ ਇਹ ਵੀ ਗੱਲ ਹੈਗੀ ਆ। ਹੂੰ।
ਤੇ ਵਾਧਾ ਹੋ ਜਾਣਾ ਤੇ ਚੁੱਪ ਕਰਕੇ ਆਪਣਾ ਟਾਈਮ ਕੱਢ ਲਾ।
ਮੈਂ ਤੇ ਕੁਛ ਨਹੀਂ ਕਿਹਾ, ਮੈਂ ਚਲੋ ਕੋਈ ਨਹੀਂ।
ਤੇ ਦਲਜੀਤ ਦਲਜੀਤ ਨੂੰ ਕਹਿ, ਉਹਨੂੰ ਕਹਿ ਤੈਨੂੰ ਆਨੇ ਬਹਾਨੇ ਨੇ ਪੁੱਛਣਾ ਵਾ, ਤੂੰ ਐਉਂ ਤੇ ਫਲਾਣ ਦੇ ਪੁੱਤ ਕਿਤੇ ਉੱਥੇ ਚੱਲ ਜਾ, ਤਾਂ ਆਖੀ ਵੀ ਬਿਲਕੁਲ, ਆਖੀ ਵੀ ਬਿਲਕੁਲ ਚਿੱਟਾ ਜਵਾਬ ਦੇ ਦੇ ਗਾੜੀ। ਤੈਨੂੰ ਮੈਂ ਦੱਸਾਂ ਗੱਲ।
ਮੈਂ ਨੀ ਕੁਛ ਦੱਸਿਆ ਵੀ ਜਾਂ ਆਪਾਂ ਨੌਕਰੀ ਦਾ ਡੇ ਆ ਕਰਨ।
ਉਹ ਯਾਰ ਮੇਰੀ ਸੁਣ ਗੱਲ, ਕਮਲਿਆ ਨੌਕਰੀ ਤੇ ਲੱਗ ਜੂ, ਸਵੇਰੇ ਜਾਇਆ ਕਰੂ, ਸ਼ਾਮਾਂ ਨੂੰ ਘਰ ਆਇਆ ਕਰੂਗੀ, ਠੀਕ ਨੀ? ਤੇ ਕੰਮ ਤੇ ਉਹੀ ਆ।
ਪਰ ਪਰ ਮਾਤਾ ਦੀ ਸਮਝ ਨਹੀਂ ਆਉਂਦੀ, ਮਾਤਾ ਦੀ ਸਮਝ ਨਹੀਂ ਆਉਂਦੀ ਇਹ ਕੀ ਚਾਹੁੰਦੇ ਆ।
ਹੈਂ, ਉਹਨੂੰ ਤੂੰ ਛੱਡ ਪਰੇ, ਆਪਣਾ ਕੰਮ ਵੇਖੀ ਹੁੰਦਾ ਕਿਤਨਾ ਰੋਕ ਹੋਣਾ, ਠੀਕ ਨੀ?
ਚਲੋ ਠੀਕ ਆ।
ਇਹਨੇ ਤੇ ਡੰਗ ਗੱਲਾਂ ਬਾਤਾਂ ਕਰਨੀ, ਮੁੜ ਕੇ ਨਹੀਂ ਮੈਂ ਹਟ ਜਾਣਾ ਵਾ।
ਚਲੋ
ਡੈ ਡੰਗ ਰੌਲਾ ਖਪਾ ਪੈਂਦਾ ਹੁੰਦਾ ਵਾ।
ਜਿੱਦਾਂ ਟਾਈਮ ਆਊ ਗਾੜੀ ਵੇਖੀ ਜਾਊਗੀ।
ਹੈਂ, ਆਹੋ, ਤੇ ਕੋਈ ਗੱਲ ਨੀ, ਪਰ ਦਲਜੀਤ ਨੂੰ ਪੱਕਾ ਕਰ ਦੇ, ਜੋ ਮਰਜ਼ੀ ਉਹਦੇ ਪੈਰਾਂ ਦੇ ਪਾਣੀ ਨਹੀਂ ਪੈਣ ਦੇਣਾ ਤੁਸੀਂ ਬਸ, ਠੀਕ ਨੀ?
ਹੂੰ ਹੂੰ। ਨਾ ਨਾ
ਆਖੇ ਕਿਹੜੀ ਨੌਕਰੀ ਮੈਨੂੰ ਪਤਾ ਨਹੀਂ।
ਨਾ ਨਾ, ਜਦੋਂ ਤੱਕ ਪੂਰੀ ਗੱਲ ਨੀ ਨਾ ਬਣ ਜਾਂਦੀ।
ਪੂਰਾ ਜਿੰਨਾ ਚਿਰ ਸਾਡੇ ਘਰ ਉਹ ਪੇਪਰ ਜਾਂਦਾ ਉਧਰੋਂ, ਜਿੰਨਾ ਚਿਰ ਉਹ ਨਹੀਂ ਆਉਂਦਾ, ਠੀਕ ਨੀ?
ਹਾਂਜੀ।
ਜਿੰਨਾ ਚਿਰ ਕੁੜੀ ਚੱਲਣਾ ਨਾ ਤੇ ਜਾਊਗੀ ਆਪਣੇ ਕੰਮ ਤੇ, ਉਹਨਾਂ ਚਿਰ ਇਹਨੂੰ ਦੱਸਣਾ ਨਹੀਂਗਾ, ਠੀਕ ਨੀ?
ਹਾਂ। ਚਲੋ ਠੀਕ ਆ।
ਤੇ ਤੂੰ ਚੱਲ ਉਹਨਾਂ ਮੈਂ ਆ ਗਿਆ, ਆ ਗਿਆ ਆ ਗਿਆ ਕੋਈ।
ਆ ਜਾਓ ਫਿਰ, ਇੱਥੇ ਖਲੋਤੇ ਜੇ, ਆ ਜਾਓ।
ਯਾਰ ਇਹ ਮੁੰਡਿਆ ਕਿ ਕਿਹੋ ਜਿਹੀਆਂ ਗੱਲਾਂ ਕਰਨ ਡਿਆ, ਗੱਲ ਮੈਂ ਵੀ ਨਹੀਂ ਕੀਤੀ ਉਹਦੇ ਨਾਲ, ਗੱਲ ਇਹਨੇ ਤਾਂ ਬਿਲਕੁਲ ਨਹੀਂ ਕਰਨੀ। ਗੱਲ ਹੋਈ ਤੇ ਹੋਈ ਕਿੱਥੋਂ ਆ? ਕਿਤੇ ਨਾ ਕਿਤੇ ਨਾ ਗੱਲ ਗੁਰਜਿੰਦਰ ਕੇ ਘਰੋਂ ਨਿਕਲੀ ਹੋਣੀ ਆ। ਚਲੋ ਕੋਈ ਗੱਲ ਨਹੀਂ, ਉਹਨਾਂ ਚਿਰ ਨੂੰ ਕੰਮ ਬਣ ਜਾਣਾ, ਮੁੜ ਕੇ ਇੱਕ ਬੰਦਾ ਨੌਕਰੀ ਦਾ ਤੇ ਇਹ ਕੌਣ ਹੁੰਦੀ ਕਢਾਉਣ ਵਾਲੀ। ਚਲੋ ਵੇਖੀ ਜਾਊ ਜੋ ਹੋਊਗੀ।